ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੀ ਅਗਵਾਈ ਹੇਠ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਦਾਣਾ ਮੰਡੀ ਵਿੱਚ ਲਗਾਤਾਰ ਦੂਜਾ ਇਕੱਠ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਸੈਂਕੜੇ ਕਿਸਾਨਾਂ ਮਜ਼ਦੂਰਾਂ ਵੱਲੋਂ ਹਰਗੋਬਿੰਦਪੁਰ ਵਿਖੇ ਵਿਸ਼ਾਲ ਇਕੱਠ ਕਰਕੇ ਭਾਜਪਾ ਤੇ ਉਸਦੇ ਗੱਠਜੋੜ ਆਗੂਆਂ ਨੂੰ ਪਿੰਡਾਂ ਵਿੱਚ ਕਾਲੇ ਝੰਡੇ ਦਿਖਾਉਣ ਦਾ ਐਲਾਨ ਕੀਤਾ ਅਤੇ ਤੇਈ ਮਾਰਚ ਨੂੰ ਸ਼ਹੀਦਾਂ ਦਾ ਦਿਨ ਪਿੰਡ ਪੱਧਰੀ ਮਨਾਉਣ ਦਾ ਅਤੇ ਚੱਲ ਰਹੇ ਕਿਸਾਨ ਮਜ਼ਦੂਰ ਮੋਰਚੇ ਨੂੰ ਲੋਕ ਲਹਿਰ ਵਿੱਚ ਤਬਦੀਲ ਕਰਕੇ ਵੱਡੇ ਪੱਧਰ ਉੱਤੇ ਮੋਰਚੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ।
Punjab ਅੱਜ ਦਾ ਜਿਹੜਾ ਪ੍ਰੋਗਰਾਮ ਇੱਥੇ ਕਨਵੈਨਸ਼ਨ ਰੱਖੀ ਆ
ਜੀ।
ਇਹਨਾਂ ਕਾਰਪੋਰੇਟਾਂ ਤੋਂ,
ਗੁਰਦਾਸਪੁਰ ਜ਼ਿਲ੍ਹੇ ਹਰਗੋਬਿੰਦਪੁਰ ਮੰਡੀ ਦੇ ਵਿੱਚ,
ਜੀ।
ਦੇਸ਼ ਦੀਆਂ ਹਾਕਮਾਂ ਤੋਂ, ਲੁਟੇਰਿਆਂ ਤੋਂ,
ਇਹ ਤਿਆਰੀ ਵਜੋਂ ਹੀ ਆ ਕਿ
ਜੀ।
ਜਿਹੜੇ ਸੱਤਰ ਸਾਲ ਤੋਂ ਬੈਠੇ ਹੋਏ ਰਾਜ ਕਰ ਰਹੇ ਆ, ਉਹਨਾਂ ਤੋਂ ਬਚਾਉਣ
ਜਿਹੜਾ ਤੇਰਾਂ ਫਰਵਰੀ ਤੋਂ ਧਰਨਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲੱਗਾ ਵਾ,
ਜੀ।
ਲਈ ਮੇਰੇ ਵੀਰੋ ਇਹ ਜੰਗ ਲੜ ਰਹੇ ਆ।
ਸਰਕਾਰ ਨੇ ਅੱਗੇ ਜਾਣ ਤੋਂ ਕਿਸਾਨਾਂ ਨੂੰ ਰੋਕਿਆ, ਦਿੱਲੀ ਸ਼ਾਂਤਮਈ ਢੰਗ ਨਾਲ ਜਾਣਾ ਹੈ।
ਜੀ। ਜੀ।
ਉਹਦੇ ਵਿੱਚ ਇਹਨਾਂ ਨੇ ਗੋਲੇ ਗਾਲੇ ਬਹੁਤ ਕੁਛ ਚਲਾਇਆ, ਅੱਥਰੂ ਗੈਸ ਧੂਏ ਛੱਡਿਆ।
ਜਿਹੜੀ ਇਹ ਗੱਲ ਆ ਰਹੀ ਆ
ਜੀ।
ਉਹਦੇ ਸਬੰਧ ਵਿੱਚ ਕਿਸਾਨ ਪੀਸਫੁਲੀ ਢੰਗ ਨਾਲ ਉੱਥੇ ਬਹਿ ਗਏ
ਕਿ ਜੇ ਸਮਾਂ ਨਹੀਂ ਲੜਨ ਦਾ,
ਜੀ।
ਤੇ ਮੋਰਚਾ ਉੱਥੋਂ ਹੀ ਤੇਰਾਂ ਤਰੀਕ ਤੋਂ ਲਗਾਤਾਰ ਉੱਥੇ ਲੱਗਾ ਵਾ।
ਜੀ।
ਉਹਦੀਆਂ ਤਿਆਰੀਆਂ ਵਾਸਤੇ ਵੀ ਲਗਾਤਾਰ ਜਥੇ
ਸ਼ਾਇਦ ਉਹਨਾਂ ਦੇ ਜਾਇਜ਼ੇ 'ਚ ਫਰਕ ਆ,
ਜੀ।
ਟਰਾਲੀਆਂ ਉੱਥੇ ਲੱਗੀਆਂ ਵਾ, ਟਰਾਲੀਆਂ ਦੇ ਜਥੇ, ਗੱਡੀਆਂ ਸਾਰਾ
ਜੀ।
ਕਿਉਂਕਿ ਜਿਸ ਤਰ੍ਹਾਂ ਦੀ ਜਲਾਲ ਕਿਸਾਨ ਮਜ਼ਦੂਰ ਕਿਰਤੀ ਕਰਦੇ ਭੋਗ ਰਹੇ ਅੱਗੇ,
ਕੁਝ ਆ ਲੈ ਕੇ ਤੇ ਕਿਸਾਨ ਜਾਂਦੇ ਰਹਿਣ। ਇਹ ਸਾਰੇ punjab ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਸਰਗਰਮੀ ਜਿਹੜੀ ਆ ਅਸੀਂ ਵਿੱਢੀ ਆ।
ਜੇ ਅੱਜ ਸਮਾਂ ਨਹੀਂ ਤੇ ਫਿਰ ਸਮਾਂ ਉਹ ਆਊਗਾ ਵੀ।
ਬਹੁਤ ਵੱਡੇ ਪੱਧਰ ਤੇ ਸਾਡੀ ਕੋਲ ਲਗਭਗ ਛੇ ਸੱਤ ਸੌ ਟਰਾਲੀ ਜਥੇਬੰਦੀ ਦੀ ਉੱਥੇ ਖੜੀ ਆ ਸ਼ੰਭੂ ਬਾਰਡਰ ਤੇ।
ਆਉਣ ਵਾਲੇ ਸਮੇਂ 'ਚ ਸ਼ਾਇਦ ਉਹ ਸਮਾਂ ਆਵੇ ਨਾ।
ਠੀਕ ਹੈ।
ਤੇ ਇਹ ਪ੍ਰੋਗਰਾਮ ਅਸੀਂ ਕਨਵੈਨਸ਼ਨਾਂ ਸਾਰੇ punjab ਦੇ ਵਿੱਚ ਰੱਖੀਆਂ ਤਾਂ ਕਿ ਗਾਂਹ ਕੰਮ ਧੰਦੇ ਦਾ ਦਿਨ ਵੀ ਆਉਣੇ ਆ,
ਜੀ। ਜੀ।
ਦੇਸ਼ ਦੇ ਵਿੱਚ
ਆਪਣਾ ਵਾਢੀ ਦੇ ਦਿਨ ਆਉਣੇ ਆ।
ਜੀ।
ਹੁਣ ਗੰਨੇ ਦੀ ਹਿਸਾਬ ਨਾਲ ਗੰਨੇ ਦਾ ਜਿਹੜਾ ਸੀਜ਼ਨ ਮੁੱਕ ਗਿਆ
ਬਹੁਤ ਵੱਡਾ ਆਰਥਿਕ ਪਾੜਾ
ਜੀ।
ਤੇ ਵਾਢੀ ਦੇ ਦਿਨ ਆਉਣੇ ਆ, ਤੇ ਇਹ ਕਰਕੇ ਕਿਤੇ ਗਿਣਤੀ ਉੱਥੇ ਘਟੇ ਨਾ,
ਵਾ ਜਿਹੜਾ ਸੱਤਰਾਂ ਸਾਲਾਂ ਦੇ ਰਾਜ ਤੋਂ ਬਾਅਦ
ਜੀ।
ਲਗਾਤਾਰ ਉੱਥੇ ਗਿਣਤੀ ਰਵੇ।
ਚੱਲਿਆ।
ਭਾਵੇਂ ਲੋਕ ਇਹ ਕਹਿ ਰਹੇ ਆ ਵੀ ਉੱਥੇ ਆਪਣਾ ਹੈ
ਪਿਛਲੇ ਦਸ ਸਾਲ ਮੋਦੀ ਦੇ,
ਹੂੰ।
ਵੀ ਚੋਣ ਜਾਬਤਾ ਲੱਗ ਗਿਆ ਜੀ,
ਉਸ ਤੋਂ ਪਿੱਛੇ
ਜੀ।
ਕੋਈ ਚੋਣ ਜਾਬਤੇ ਦੀ ਗੱਲ ਨਹੀਂ ਹੈਗੀ, ਕਿਉਂਕਿ ਲਗਾਤਾਰ ਚੋਣ ਜਾਬਤੇ ਤੋਂ ਬਾਅਦ ਵੀ ਜਦੋਂ ਨਵੀਂ ਸਰਕਾਰ ਬਣੂਗੀ
ਲਾ ਲਓ ਭਾਵੇਂ ਕਿਸੇ ਦੀ ਪੁਲਿਸ ਰਹੀ ਆ ਕਿਸੇ ਲੁਟੇਰੇ ਦੀ।
ਜੀ।
ਤੇ ਪਹਿਲੀ ਸੰਸਦ ਮੀਟਿੰਗ ਦੇ ਵਿੱਚ ਸਾਡੀ ਗੱਲ ਉੱਭਰੂਗੀ ਪੂਰੀ ਤਰ੍ਹਾਂ,
ਹੁਣ ਆਰਥਿਕ ਪਾੜੇ ਦੀ ਅੱਜ ਅਖਬਾਰਾਂ 'ਚ ਨਸ਼ਰ ਹੋਇਆ
ਜੀ।
ਤੇ ਅਸੀਂ ਇਹ ਕਰਕੇ ਮੋਰਚਾ ਲੰਬਾ ਚੱਲੂਗਾ।
ਜੀ।
ਉਹਨੂੰ ਲੈ ਕੇ ਇਹ punjab ਪੱਧਰ ਦੇ ਵਿੱਚ ਜਾਂ ਗੁਰਦਾਸਪੁਰ ਦੇ ਵਿੱਚ ਅੱਜ ਕਨਵੈਨਸ਼ਨ ਤਿੰਨਾਂ ਚੌਂ ਦਿਨਾਂ ਦੀ ਵੱਡੀ ਰੱਖੀ ਹੈ ਜੀ।
ਕੰਪਨੀ ਦਾ ਸਰਵੇ, ਉਹ ਸਰਵੇ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਵੱਲੋਂ ਬੜਾ ਵੱਡਾ ਇੱਕ ਉਪਰਾਲਾ ਰਹਿੰਦਾ ਹਲਕੇ ਵਿੱਚ, ਤੇ ਅੱਜ ਦੀ ਕਨਵੈਨਸ਼ਨ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ ਜੀ, ਜੋ ਇਹ ਸਾਂਝੇ ਮਸਲੇ ਆ, ਇਹ ਇਹ ਕਿਸਾਨਾਂ ਮਜ਼ਦੂਰਾਂ ਦੇ ਸਹਿਯੋਗ ਦੇ ਨਾਲ ਜਿਹੜੇ ਲੜੇ ਜਾ ਰਹੇ ਆ। ਇਹ ਕਿਸਾਨਾਂ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਸਹਿਯੋਗ ਆ, ਜਿਹੜੇ ਆਪਣੇ ਮਸਲਿਆਂ ਨੂੰ, ਹੱਕੀ ਮੰਗਾਂ ਨੂੰ ਮਨਾਉਣ ਮਨਾਉਣ ਵਾਸਤੇ ਜਥੇਬੰਦੀ ਦੇ ਸੱਦੇ ਦੇ ਉੱਪਰ ਵੱਧ ਚੜ੍ਹ ਕੇ ਜਿਹੜਾ ਆਪਣਾ ਯੋਗਦਾਨ ਪਾਉਂਦੇ ਆ। ਉਹਦੇ ਵਾਸਤੇ ਜੋ ਸੂਬੇ ਦੇ ਆਗੂਆਂ ਵੱਲੋਂ ਹੁਕਮ ਲਾਇਆ ਗਿਆ ਸੀਗਾ, ਵੱਡੀ ਕਨਵੈਨਸ਼ਨ ਜਿਹੜੀ ਆ ਉਹ ਦਾਣਾ ਮੰਡੀ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਜਿਹੜੀ ਆ ਸਰਦਾਰ ਸਤਨਾਮ ਸਿੰਘ ਜੀ ਪੰਨੂ, ਸੁਖਵਿੰਦਰ ਸਿੰਘ ਚੌਟਾਲਾ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਆ ਉਹ ਹੋ ਰਹੀ ਹੈ।
ਤੇ ਕੀ ਲੱਗਦਾ ਨਹੀਂ ਆ ਕਿ ਪਿਛਲੇ ਵਾਰੀ ਨਾਲੋਂ ਇਸ ਵਾਰ ਬਾਰਡਰਾਂ ਤੇ ਬਹੁਤ ਵੱਡੀ ਸਖਤਾਈ ਕੀਤੀ ਗਈ ਹੈ?
ਠੀਕ ਆ, ਸਰਕਾਰ ਦੇ ਵੱਖ-ਵੱਖ ਸਮਿਆਂ ਦੇ ਉਹਨਾਂ ਦੇ ਆਪਣੇ ਅੰਦਰ ਦੇ ਅੰਦਰੂਨੀ ਹਾਲਾਤ ਹੁੰਦੇ ਆ। ਜੋ ਵੀ ਸਰਕਾਰ ਨੇ ਕੀਤਾ ਆ, ਇਹ ਸਾਰਾ ਕੁਝ ਲੋਕਾਂ ਦੇ ਵਿੱਚ ਸਾਹਮਣੇ ਆ। ਜਿਹੜੀ ਲੋਕਤੰਤਰ ਦੀ ਦਵਾਈ ਹੈ ਸਰਕਾਰਾਂ ਪਾ ਰਹੀਆਂ ਆ ਵੀ ਜਿਹੜਾ ਆਪਣਾ ਸੰਵਿਧਾਨਕ ਤਰੀਕੇ ਦੇ ਨਾਲ ਜਿਹੜੀ ਆਪਣੀ ਗੱਲ ਆ, ਆਵਾਜ਼ ਆ, ਉਹ ਆਪਣੀ ਰਾਜਧਾਨੀ ਦੇ ਵਿੱਚ ਕਿਸਾਨ ਮਜ਼ਦੂਰ ਰੱਖਣ ਜਾ ਰਹੇ ਸੀਗੇ ਤੇ ਜਿਹੜਾ ਉਹਨਾਂ ਨੂੰ ਸੜਕਾਂ ਆਪ ਬੰਦ ਕਰਕੇ ਜਿਹੜਾ ਉੱਥੇ ਰੋਕਿਆ ਗਿਆ ਆ, ਇਹ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦਾ ਜਿਹੜੀ ਇਹ ਕਾਰਪੋਰੇਟ ਘਰਾਣੇ ਦੇ ਹੱਥਾਂ ਵਿੱਚ ਖੇਡ ਰਹੀ ਹੈ, ਇਹਦਾ ਸਾਫ਼ ਜਿਹੜਾ ਚਿਹਰਾ ਆ ਉਹ ਨੰਗਾ ਹੋ ਚੁੱਕਾ ਹੈ।
ਇਹ ਤੀਜੀ ਵਾਰ ਵੀ ਇੱਕ ਦਾਅਵਾ ਕਰ ਰਿਹਾ ਕਿ ਬੀਜੇਪੀ ਸਰਕਾਰ ਬਣ ਰਹੀ ਆ, ਤੇ ਉਹਦਾ punjab 'ਚ ਕਿੱਡਾ ਵੱਡਾ ਰੋਲ ਰਹੂਗਾ?
ਇਹਦਾ ਲੋਕਾਂ ਨੇ ਪਿਛਲੀ ਵਾਰੀ ਵੀ ਇਹਦਾ ਜਵਾਬ ਦੇ ਦਿੱਤਾ ਸੀਗਾ ਜਦੋਂ ਅੰਦੋਲਨ ਲੜ ਕੇ ਆਏ ਸੀਗੇ, ਪਰ ਹੁਣ ਵੀ ਜੋ ਐ ਮੋਦੀ ਸਾਹਿਬ ਆ ਜਾਂ ਇਸ ਕੇਂਦਰ ਦੀ ਸਰਕਾਰ ਆ ਜਾਂ ਪਿਛਲੀਆਂ ਵੀ ਰਾਜ ਕਰਕੇ ਗਈਆਂ ਆ, ਪਰ ਜਿਹੜੀ ਹਾਸ਼ੀਏ ਦੇ ਉੱਪਰ ਮੋਦੀ ਸਰਕਾਰ ਆ, ਜਿਨ੍ਹਾਂ ਨੇ ਪਿਛਲਾ ਐਡਾ ਪਵਿੱਤਰ ਵੱਡਾ ਅੰਦੋਲਨ ਚੱਲਿਆ ਜਿਸ 'ਚ ਇਹਨਾਂ ਨੇ ਮੰਗਾਂ ਨੂੰ ਮੰਨ ਕੇ ਸਹਿਮਤ ਕਰਕੇ ਲਿਖਤੀ ਸਮਝੌਤਾ ਕੀਤਾ ਸੀਗਾ, ਮੋਦੀ ਸਰਕਾਰ ਉਹ ਤੋਂ ਭੱਜ ਚੁੱਕੀ ਆ। ਲੋਕ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਜਵਾਬ ਪੁੱਛਣਗੇ ਤੇ ਜੇਕਰ ਜਵਾਬ ਨਾ ਦਿੱਤੇ ਤਾਂ ਉਹਦਾ ਡਟਵਾਂ ਵਿਰੋਧ ਕਾਲੇ ਝੰਡਿਆਂ ਦਾ ਜਿਹੜਾ ਉਹ ਕੀਤਾ ਜਾਊਗਾ, ਜਿਹਦਾ ਅੱਜ ਕਨਵੈਨਸ਼ਨ ਦੇ ਵਿੱਚ ਵੀ ਜਿਹੜਾ ਐਲਾਨ ਹੋ ਚੁੱਕਾ ਹੈ।
ਧੰਨਵਾਦ। ਆਪਣਾ ਨਾਮ ਜੀ?
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੇ ਸੂਬਾ ਆਗੂ।
ਅੱਜ ਦਾ ਜੋ ਕਨਵੈਨਸ਼ਨ ਦਾ ਪ੍ਰੋਗਰਾਮ ਰੱਖਿਆ ਗਿਆ, ਉਹਦੇ ਵਾ ਕੀ ਉਦੇਸ਼ ਹੈ ਤੁਹਾਡਾ ਜੀ?
ਹਾਂਜੀ, ਇਹਦਾ ਮਕਸਦ ਇਹੀ ਸੀਗਾ ਵੀ ਇੱਕ ਤੇ ਜਿਹੜਾ ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਜਾਵੇ, ਜਿਹੜਾ ਮੋਰਚਾ ਉੱਥੇ ਸਾਡੇ ਸ਼ੰਭੂ, ਖਨੌਰੀ, ਡੱਬਵਾਲੀ ਬਾਰਡਰਾਂ 'ਤੇ ਚੱਲ ਰਿਹਾ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਉੱਥੇ ਜਥੇ ਭੇਜਣ ਦਾ ਵਾਸਤੇ ਜਿਹੜਾ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਵੇ, ਪਿੰਡਾਂ ਦੇ ਵਿੱਚ ਵੱਡੇ ਇਕੱਠ ਕੀਤੇ ਜਾਣ। ਦੂਸਰਾ ਜੋ ਕੇਂਦਰ ਦੀ ਸਰਕਾਰ ਆ, ਮੋਦੀ ਦੀ ਸਰਕਾਰ ਆ, ਭਾਜਪਾ ਵਾ, ਆਰ ਐਸ ਐਸ ਆ, ਜਿਸ ਤਰ੍ਹਾਂ ਦਾ ਉਹ ਨੈਰੇਟਿਵ ਸਿਰਜ ਰਿਹਾ ਆ ਕਿਸਾਨਾਂ ਦੇ ਮਜ਼ਦੂਰਾਂ ਦੇ ਪ੍ਰਤੀ, ਉਹਨੂੰ ਪਿੰਡਾਂ ਦੇ ਵਿੱਚ ਉਹਨਾਂ ਦੀ ਜਿਹੜੀ ਆ ਪੋਲ ਖੋਲ੍ਹੀ ਜਾਵੇ ਤੇ ਜੋ ਜਿਸ ਤਰੀਕੇ ਦੇ ਨਾਲ ਉਹ ਵਰਤਾਰਾ ਵਰਤਾ ਰਹੇ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਆ, ਜਿੰਨਾ ਵੱਡਾ ਆਰਥਿਕ ਪਾੜਾ ਦੇਸ਼ ਦੇ ਵਿੱਚ ਵੱਧ ਗਿਆ ਵਾ, ਜਿਸ ਤਰ੍ਹਾਂ ਇੱਕ ਫੀਸਦੀ ਜਿਹੜੀ ਆ ਇੱਕ ਫੀਸਦੀ ਜਿਹੜੀ ਦੇਸ਼ ਦੀ ਆਬਾਦੀ ਆ ਉਹ ਚਾਲੀ ਪਰਸੈਂਟ ਧਨ ਤੇ ਕਬਜ਼ ਹੋ ਗਈ ਆ, ਇੱਕ ਸੌ ਬਾਹਠ ਘਰਾਣੇ ਇਸ ਤਰ੍ਹਾਂ ਦੇ ਆ ਜਿਹੜੇ ਇੱਕ ਅਰਬ ਡਾਲਰ ਤੋਂ ਵੱਧ ਦੀ ਪ੍ਰਾਪਰਟੀ ਦੇ ਮਾਲਕ ਹੋ ਚੁੱਕੇ ਆ, ਤੇ ਦੂਸਰੇ ਬੰਨੇ ਲੋਕ ਜਿਹੜੇ ਦੋ ਵੇਲੇ ਦੀ ਰੋਟੀ ਤੋਂ ਆਤਰ ਆ ਨੜਿਨਵੇਂ ਪਰਸੈਂਟ, ਇੱਕ ਸੌ ਚਾਲੀ ਕਰੋੜ। ਤੇ ਜਿਸ ਤਰੀਕੇ ਨਾਲ ਧਰਮਾਂ 'ਚ ਵੰਡੀਆਂ ਪਾਈਆਂ ਜਾ ਰਹੀਆਂ ਵਾ, ਜਾਤ ਪਾਤ ਫੈਲਾਈ ਜਾ ਰਹੀ ਆ ਤੇ ਫਿਰਕੂ ਪੱਤਾ ਖੇਡਿਆ ਜਾ ਰਿਹਾ, ਹਿੰਦੂ ਰਾਸ਼ਟਰ ਬਣਨ ਵਾਲੇ ਬੰਨੇ ਨੂੰ ਗੱਲ ਜਾ ਰਹੀ ਆ, ਉਹ ਕਾਰਪੋਰੇਟਾਂ ਨੂੰ ਕਬਜ਼ੇ ਕਰਾਉਣ ਵਾਲੇ ਬੰਨੇ ਗੱਲ ਜਾ ਰਹੀ ਆ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਫੈਸਲਾ ਕੀਤਾ ਗਿਆ ਵਾ ਦੋਵਾਂ ਮੋਰਚਿਆਂ ਵੱਲੋਂ ਵੀ ਜਿਹੜੇ ਭਾਜਪਾ ਤੇ ਉਹਦੇ ਜਿਹੜੇ ਵੀ ਭਾਈਵਾਲ ਉਹਦੇ ਨਾਲ ਕੋਈ ਗੱਠਜੋੜ ਕਰੇ punjab ਦੇ ਵਿੱਚ ਜਾਂ ਦੇਸ਼ ਦੇ ਵਿੱਚ, ਉਹਨਾਂ ਦਾ ਪਿੰਡਾਂ ਦੇ ਆਉਣ ਤੇ ਵਿਰੋਧ ਕੀਤਾ ਜਾਵੇ, ਕਾਲੀਆਂ ਝੰਡੀਆਂ ਵਿਖਾਈਆਂ ਜਾਣ, ਉਹਨਾਂ ਨੂੰ ਸਵਾਲ ਪੁੱਛੇ ਜਾਣ। ਉਹਦਾ ਐਲਾਨ ਕਰਨ ਵਾਸਤੇ ਵੀ ਇਹ ਕਨਵੈਨਸ਼ਨ ਕੀਤੀ ਗਈ ਆ ਤੇ ਐਲਾਨ ਕਰਤਾ ਗਿਆ ਵੀ ਪਿੰਡਾਂ 'ਚ ਇਹਦਾ ਭਾਰੀ ਵਿਰੋਧ ਕੀਤਾ ਜਾਊਗਾ ਤੇ ਇਹਨਾਂ ਨੂੰ ਸਵਾਲ ਪੁੱਛੇ ਜਾਣਗੇ ਵੀ ਦੱਸੋ ਤੁਹਾਡਾ ਤੁਸੀਂ ਜਿਹੜਾ ਕਿਸਾਨ ਮਜ਼ਦੂਰ ਵਿਰੋਧੀ ਜਿਹੜਾ ਏਜੰਡਾ ਵਾ ਉਹ ਅਪਣਾਇਆ ਵਾ, ਇੱਥੇ ਕੀ ਲੋਕਤੰਤਰ ਹੈਗਾ ਵੀ ਆ? ਲੋਕਤੰਤਰ ਦਾ ਤੁਸੀਂ ਘਾਣ ਕੀਤਾ ਵਾ, ਗੈਰ ਕਾਨੂੰਨੀ ਰੋਕਾਂ ਲਾ ਕੇ ਸੜਕਾਂ ਰੋਕੀਆਂ ਹੋਈਆਂ, ਹਾਈਵੇ ਰੋਕੇ ਹੋਏ ਆ, ਤੇ ਉਹਦਾ ਕੀ ਜਵਾਬ ਆ ਤੁਹਾਡੇ ਕੋਲ? ਇਹ ਗੱਲਾਂ ਉਹਨਾਂ ਕੋਲ ਪੁੱਛੀਆਂ ਜਾਣਗੀਆਂ। ਨਾਲ ਇਹ ਵੀ ਪੁੱਛਿਆ ਜਾਊ ਕਿ ਦੋ ਹਜ਼ਾਰ ਗਿਆਰਾਂ 'ਚ ਮੋਦੀ ਸਾਹਿਬ ਦੀ ਆਪਦੀ ਰਿਪੋਰਟ ਪਈ ਆ ਜਿਹੜੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਬਾਰੇ, ਤੇ ਉਹਦੇ ਉੱਤੇ ਵੀ ਤੁਹਾਡਾ ਕੀ ਵਿਚਾਰ ਆ, ਉਹ ਕਿਉਂ ਨਹੀਂ ਤੁਸੀਂ ਕਰ ਰਹੇ, ਆਪਣੀ ਰਿਪੋਰਟ ਲਾਗੂ ਕਿਉਂ ਨਹੀਂ ਕਰ ਰਹੇ? ਇਸ ਕਰਕੇ ਇਹ ਫੈਸਲੇ ਕਰਾਏ ਗਏ ਆ। ਨਾਲ ਇਹ ਸੱਦਾ ਦਿੱਤਾ ਗਿਆ ਤੇਈ ਮਾਰਚ ਨੂੰ ਸ਼ਹੀਦਾਂ ਦਿਨ ਭਗਤ ਸਿੰਘ ਦਾ, ਰਾਜਗੁਰੂ ਸੁਖਦੇਵ ਦਾ, ਉਹ ਪਿੰਡ ਪੱਧਰ ਤੇ ਵੱਡੇ ਪੱਧਰ ਤੇ ਮਨਾਇਆ ਜਾਵੇ ਤੇ ਵੱਡੀ ਲਾਮਬੰਦ ਕੀਤੀ ਜਾਵੇ, ਜਿਹੜੀ ਉਹਨਾਂ ਦੀ ਵਿਚਾਰਧਾਰਾ ਵਾ ਨਾ ਬਰਾਬਰੀ ਵਾਲਾ ਸਮਾਜ ਸਿਰਜਣ ਦੀ, ਕਿਸਾਨਾਂ ਦਾ ਰਾਜ ਸਿਰਜਣ ਦੀ, ਉਹਦੇ ਉਹਦੇ ਵੱਲ ਨੂੰ ਲੋਕਾਂ ਨੂੰ ਪ੍ਰੇਰਿਆ ਜਾਵੇ ਤੇ ਲੋਕਾਂ ਨੂੰ ਵੱਡੇ ਪੱਧਰ ਤੇ ਲਾਮਬੰਦ ਕੀਤਾ ਜਾਵੇ। ਇਹ ਇਸ ਮ- ਅਹ ਜਿਹੜਾ ਇਸ ਕਨਵੈਨਸ਼ਨ ਦਾ ਮਕਸਦ ਸੀ।
ਧੰਨਵਾਦ।